ਕਿਸਾਨਾਂ ਮਜ਼ਦੂਰਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੀ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਅਤੇ ਨਸ਼ੇ ਦਾ ਕਾਰੋਬਾਰ ਜਿਹੜਾ ਉਹ ਤੇਜ਼ੀ ਨਾਲ ਵੱਧ ਫੁੱਲ ਰਿਹਾ। ਪ੍ਰਚਾਰ ਭਾਵੇਂ ਸਰਕਾਰ ਇਹ ਕਰ ਰਹੀ ਹੈ ਵੀ ਅਸੀਂ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕੀਤਾ ਹੋਇਆ, ਪਰ ਗਰਾਊਂਡ ਤੇ ਥੱਲੇ ਜਿਹੜਾ ਹੈ ਉਹ ਅਮਲ ਨਹੀਂ ਹੋ ਰਿਹਾ। ਸਾਡੀ ਸਮਝ ਇਹ ਹੈ ਸਾਂਝਾ ਕਿਸਾਨ ਮਜ਼ਦੂਰ ਮੋਰਚੇ ਦੀ ਵੀ ਇਹ ਜਿਹੜਾ ਨਸ਼ੇ ਦਾ ਤੇ ਮਾਈਨਿੰਗ ਦਾ ਗੈਰ ਕਾਨੂੰਨੀ ਕਾਰੋਬਾਰ ਹੈ, ਇਹਦੇ ਲਈ ਇੱਕ ਗੈਂਗ ਜ਼ਿੰਮੇਦਾਰ ਹੈ। ਉਸ ਗੈਂਗ ਦੇ ਵਿੱਚ ਰਾਜਨੀਤਿਕ ਲੋਕ, ਵੱਡੇ ਅਫਸਰ ਸ਼ਾਮਲ ਹੈ। ਉਹਨਾਂ ਦੇ ਨਾਲ ਨਾਲ ਜਿਹੜਾ ਮਾਫੀਆ ਹੈ, ਮਾਫੀਆ ਜਿਹੜਾ ਤੀਜਾ ਜਿਹੜਾ ਇਸ ਗਰੁੱਪ ਵਿੱਚ ਹੈ, ਉਹ ਮਾਫੀਆ ਜਿਹੜਾ ਹੈ ਗੈਂਗਸਟਰਾਂ ਨਾਲ ਵੀ ਰਲਿਆ ਹੋਇਆ ਤੇ ਇਹ ਚਾਰੇ ਇੱਕ ਕਿਸਮ ਦੇ ਮਾਫੀਆ, ਨਸ਼ਾ ਤੇ ਲੈਂਡ ਮਾਫੀਆ ਤੇ ਜਿਹੜੇ ਲੋਕ ਹੈ ਰਾਜਨੀਤਿਕ, ਵੱਡੇ ਅਫਸਰ ਤੇ ਗੈਂਗਸਟਰ, ਇਹ ਸਾਰੇ ਰਲ ਕੇ ਇਹ ਦੋਹਾਂ ਕਾਰੋਬਾਰਾਂ ਨੂੰ ਪੰਜਾਬ ਦੇ ਵਿੱਚ ਚਲਾ ਰਹੇ ਆ ਔਰ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਬੇਖੌਫ ਚੱਲ ਰਿਹਾ। ਇਹਦਾ ਜ਼ਿਕਰ ਬਾਰ-ਬਾਰ ਕੁਝ ਪ੍ਰੈਸ ਵਾਲੇ ਸਾਥੀ ਵੀ ਕਰਦੇ ਰਹਿੰਦੇ ਆ। ਅਸੀਂ ਉਹਨਾਂ ਨੂੰ ਆਪਣੀ ਜਥੇਬੰਦੀ ਵੱਲੋਂ ਜਿਹੜੇ ਪ੍ਰੈਸ ਦੇ ਲੋਕ ਇਸ ਪਾਸੇ ਤੁਰੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹ ਇੱਕ ਲੋਕ ਪੱਖੀ ਗੱਲ ਕਰ ਰਹੇ ਆ, ਪੰਜਾਬ ਪੱਖੀ ਗੱਲ ਕੀਤੀ ਜਾ ਰਹੀ ਹੈ। ਅਸੀਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਜਿਹੜੇ ਲੋਕ ਵੀ ਇਸ ਦੋ ਬਿਮਾਰੀਆਂ ਨੂੰ ਰੋਕਣ ਲਈ ਯਤਨ ਕਰਨਗੇ, ਉਹਨਾਂ ਦਾ ਅਸੀਂ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਖੜਾਂਗੇ।
ਰਾਣਾ ਜੀ, ਇੱਥੇ ਇੱਕ ਹੋਰ ਸਵਾਲ ਪੈਦਾ ਹੁੰਦਾ ਹੈ ਕਿ ਇਹ ਜੋ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਇਹਦਾ ਨੁਕਸਾਨ ਕਿਹਨੂੰ ਹੋ ਰਿਹਾ ਹੈ ਤੇ ਲਾਭ ਕਿਹਨੂੰ ਹੋ ਰਿਹਾ ਹੈ? ਸਰਕਾਰ ਨੂੰ ਨੁਕਸਾਨ ਹੋ ਰਿਹਾ ਹੈ ਜਾਂ ਪਬਲਿਕ ਦਾ ਨੁਕਸਾਨ ਹੋ ਰਿਹਾ ਹੈ? ਇਹਦੇ ਬਾਰੇ।
ਦੇਖੋ, ਇਹ ਤਾਂ ਮੇਰੇ ਕਹਿਣ ਦੀ ਤਾਂ ਲੋੜ ਹੀ ਨਹੀਂ। ਇਹੋ ਹੀ ਜਿਹੜੇ ਹਕੂਮਤ ਦੇ ਲੋਕ ਹੈ, ਇਹੋ ਹੀ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਮਾਈਨਿੰਗ ਚੋਂ 20,000 ਕਰੋੜ ਰੁਪਈਆ ਸਾਲ ਦਾ ਬਚਾਉਣਾ, ਜਿਹੜਾ ਪੰਜਾਬ ਦੀ ਡਿਵੈਲਪਮੈਂਟ ਤੇ ਲੱਗੇਗਾ। ਅੱਜ ਉਹ 20,000 ਕਰੋੜ ਦੀ ਬਜਾਏ ਇਹ ਹੋ ਸਕਦਾ ਜਿੰਨੇ ਤੇਜ਼ੀ ਨਾਲ ਇਹ ਕੰਮ ਚੱਲ ਰਿਹਾ ਗੈਰ ਕਾਨੂੰਨੀ ਮਾਈਨਿੰਗ ਦਾ, ਉਹਦਾ ਅਮਾਉਂਟ ਵੱਧ ਵੀ ਸਕਦਾ ਹੈ, ਪਰ ਜੇ 20,000 ਕਰੋੜ ਵੀ ਸਾਲ ਦਾ ਪੰਜਾਬ ਨੂੰ ਆਏ ਤਾਂ ਰੁਕੇ ਹੋਏ ਵਿਕਾਸ ਦੇ ਕੰਮ ਜਿਹੜੇ ਆ ਉਹ ਕੀਤੇ ਜਾ ਸਕਦੇ ਆ। ਤੇ ਇਹਦਾ ਫਾਇਦਾ ਜਿਹੜਾ ਮੈਂ ਜਿਸ ਗੈਂਗ ਦੀ ਗੱਲ ਕੀਤੀ ਹੈ, ਜਿਸ ਗੱਠਜੋੜ ਦੀ ਗੱਲ ਕੀਤੀ ਹੈ, ਸਰਕਾਰੀ ਅਧਿਕਾਰੀ, ਪੋਲੀਟੀਕਲ ਲੋਕ, ਮਾਫੀਆ ਤੇ ਗੈਂਗਸਟਰ ਟਾਈਪ ਜਿਹੜੇ ਬੰਦੇ ਆ, ਇਹ ਗਰੁੱਪ ਜਿਹੜਾ ਹੈ, ਇਹ ਗੱਠਜੋੜ ਜਿਹੜਾ ਹੈ, ਇਹ ਸਾਰਾ ਹੀ ਫਾਇਦਾ ਲੈ ਰਿਹਾ ਜਿਹੜਾ ਲੋਕਾਂ ਨੂੰ ਹੋਣਾ ਸੀਗਾ, ਪੰਜਾਬ ਦਿਆਂ ਨੂੰ। ਸੋ ਇਸ ਕਰਕੇ ਇਹ ਜਿਹੜੀ ਲੜਾਈ ਹੈ, ਜਿਹੜੇ ਵੀ ਇਸ ਲੜਾਈ 'ਚ ਹਿੱਸਾ ਲੈਣਗੇ, ਉਹ ਇੱਕ ਦੇਸ਼ ਭਗਤੀ ਦਾ ਕਾਰਜ ਹੈ।
ਜੀ, ਪਹਿਲੇ ਇੱਕ ਹੋਰ ਗੱਲ ਕਰ ਰਿਹਾ ਸੀ ਕਿ ਇੱਕ 6 ਤਰੀਕ ਨੂੰ ਤੁਹਾਡੀ ਬੜੀ ਕਾਨਫਰੰਸ ਹੋ ਰਹੀ ਹੈ ਪੰਜਾਬ ਅੰਦਰ, ਉਹ ਕਿੱਥੇ ਹੋ ਰਹੀ ਹੈ ਜੀ?
ਦੇਖੋ, ਇਹ ਪੂਰੇ ਪੰਜਾਬ ਦੇ ਵਿੱਚ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ, ਦੁਕਾਨਦਾਰਾਂ ਤੇ ਹੋਰ ਮਿਹਨਤੀ ਲੋਕ ਇੱਕ ਵੱਡਾ ਇਕੱਠ ਕਰ ਰਹੇ ਹੈ 6 ਅਪ੍ਰੈਲ ਨੂੰ ਡੇਹਲੋਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ। ਉੱਥੇ ਇੱਕ ਵੱਡਾ ਇਕੱਠ ਕੀਤਾ ਜਾਏਗਾ, ਜਿਹਦੇ ਵਿੱਚ ਇਹ ਦੋ ਮੁੱਦੇ, ਇਹ ਦੋ ਜਿਹੜੇ ਨਸ਼ੇ ਦਾ ਤੇ ਮਾਈਨਿੰਗ, ਗੈਰ ਕਾਨੂੰਨੀ ਮਾਈਨਿੰਗ ਦਾ, ਇਹਦੇ ਤੇ ਖੁੱਲ੍ਹ ਕੇ ਵਿਚਾਰ ਹੋਏਗਾ। ਔਰ ਇਹ ਜਿਹੜਾ ਇਕੱਠ ਹੈ 6 ਅਪ੍ਰੈਲ ਵਾਲਾ, ਇਹ ਉਹਨਾਂ ਲੋਕਾਂ ਨੂੰ ਭਰੋਸਾ ਦਵਾਏਗਾ ਜਿਹੜੇ ਲੋਕ ਇਹ ਦੋ ਸਮਾਜਿਕ ਬੁਰਾਈਆਂ ਦੇ ਵਿਰੁੱਧ ਜਿਹੜੇ ਲੜ ਰਹੇ ਹੋਣਗੇ, ਉਹਨਾਂ ਲੋਕਾਂ ਨੂੰ ਇਹ ਭਰੋਸਾ ਦੇਵੇਗਾ ਸਾਡਾ ਇਕੱਠ ਬਈ ਤੁਸੀਂ ਇਹ ਜਾਇਜ਼ ਤੇ ਦੇਸ਼ ਪੱਖੀ ਲੜਾਈ ਲੜ ਰਹੇ ਆ, ਲੋਕ ਪੱਖੀ ਲੜਾਈ ਲੜ ਰਹੇ ਆ, ਅਸੀਂ ਤੁਹਾਡੇ ਨਾਲ। ਸਾਡਾ ਮੋਰਚਾ ਜਿਹੜਾ ਹੈ, ਭਾਈ ਲਾਲੋ ਲੋਕ ਮੰਚ ਜਿਹੜਾ ਹੈ, ਉਹ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜਾ ਹੈ। ਇਹ 6 ਅਪ੍ਰੈਲ ਨੂੰ ਵੱਡਾ ਇਕੱਠ ਕਰਕੇ, ਕਿਉਂਕਿ ਥੋੜਾ ਜਿਹਾ ਸਮਝ ਲਓ, ਇਸ ਵੇਲੇ ਜੋ ਰਾਜਨੀਤਿਕ ਦ੍ਰਿਸ਼ ਬਣਿਆ ਹੋਇਆ, ਸਰਕਾਰੀ ਧਿਰ ਤਾਂ ਉਸ ਪਾਸੇ ਚਲੇ ਗਈ, ਦੂਜੇ ਪਾਸੇ ਜਿਹੜੇ ਬਾਕੀ ਵਿਰੋਧੀ ਧਿਰ ਦੇ ਰਾਜਸੀ ਪਾਰਟੀਆਂ ਹੈ, ਉਹ ਖਾਮੋਸ਼ ਹੋਈਆਂ, ਉਹ ਨਹੀਂ ਬੋਲ ਰਹੀਆਂ ਲੋਕਾਂ ਦੇ ਹੱਕ 'ਚ। ਇਸ ਕਰਕੇ ਫੈਸਲਾ ਇਹ ਹੋਇਆ ਕਿ ਇਸ ਗੰਧਲੇ ਰਾਜਨੀਤਿਕ ਮਾਹੌਲ ਨੂੰ ਠੀਕ ਕਰਨ ਲਈ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਸੇਧ ਦੇਣ ਲਈ 6 ਅਪ੍ਰੈਲ ਨੂੰ ਇੱਕ ਵੱਡਾ ਇਕੱਠ ਪੰਜਾਬ ਦੇ ਮਜ਼ਦੂਰਾਂ, ਕਿਸਾਨਾਂ, ਦੁਕਾਨਦਾਰਾਂ, ਮਿਹਨਤੀ ਲੋਕਾਂ ਦਾ, ਮੁਲਾਜ਼ਮਾਂ ਦਾ ਰਲ ਕੇ ਕੀਤਾ ਜਾਵੇ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਕੋਈ ਰਾਹ ਲੱਭ ਸਕੇ ਤੇ ਇਸ ਰਾਹ ਤੇ ਅਸੀਂ ਤੁਰਨਾ ਹੈ।
ਆਖਰੀ ਪੜਾਅ ਤੇ ਗੱਲ ਕਰੀਏ, ਅੱਜ ਤੁਹਾਡੀ ਕੀ ਮੰਗ ਹੈ? ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ
ਅਸੀਂ ਪ੍ਰਸ਼ਾਸਨ ਨੂੰ ਬਿਲਕੁਲ ਜ਼ੋਰ ਦੇ ਕੇ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਹੁਣ ਲੁਕੀ ਹੋਈ ਗੱਲ ਨਹੀਂ, ਇਹ ਗੱਲ ਹੁਣ ਜੱਗ ਜ਼ਾਹਰ ਹੈ ਸਾਰਾ। ਇਹਦੇ ਖਿਲਾਫ ਜਿਹੜਾ ਹੈ, ਮਾਈਨਿੰਗ ਤੇ ਨਸ਼ੇ ਦੇ ਖਿਲਾਫ ਜਿਹੜਾ ਹੈ, ਉਹ ਲੋਕਾਂ ਦੇ ਵਿੱਚ ਪੂਰੀ ਜਾਗਰਤੀ ਪੈਦਾ ਕਰਾਂਗੇ, ਲੋਕਾਂ ਨੂੰ ਤਿਆਰ ਕਰਾਂਗੇ ਤੇ ਕੌਣ-ਕੌਣ ਜ਼ਿੰਮੇਵਾਰ ਹੈ, ਇਹਦੇ ਬਾਰੇ ਜਿਹੜਾ ਹੈ ਉਹ ਬਕਾਇਦਾ ਲੋਕਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਜਾਏਗੀ। ਮੈਂ ਇਹ ਵੀ ਗੱਲ ਜ਼ੋਰ ਦੇ ਕੇ ਕਹਿਣੀ ਚਾਹੁੰਦਾ ਵੀ ਜੇ ਨਸ਼ਾ ਰੋਕਣਾ ਹੈ ਤਾਂ ਨਸ਼ੇ ਦੀ ਸਪਲਾਈ ਤੋੜਨੀ ਪਏਗੀ, ਸਪਲਾਈ ਜਿੱਥੋਂ ਹੋ ਰਹੀ ਹੈ ਉੱਥੋਂ ਸੱਟ ਮਾਰਨੀ ਪਏਗੀ। ਤੇ ਨਸ਼ੇ ਦੀ ਡਿਮਾਂਡ ਜਿਹੜੀ ਹੈ, ਨਸ਼ੇ ਦੀ ਡਿਮਾਂਡ ਹੀ ਪੈਦਾ ਕਿਉਂ ਹੋਵੇ? ਜੇ ਡਿਮਾਂਡ ਪੈਦਾ ਹੋ ਰਹੀ ਹੈ, ਉਹਦੇ ਕਾਰਨ ਲੱਭਣੇ ਪੈਣਗੇ, ਤਾਂ ਉਹਨੂੰ ਠੀਕ ਕਰਨਾ ਪਏਗਾ ਕਾਰਨਾਂ।
ਤੁਸੀਂ ਕੁਝ ਗੱਲ ਕਰਦੇ ਸੀ ਕਿ ਅਸੀਂ ਡੀਸੀ ਸਾਹਿਬ ਦੇ ਮੰਗ ਪੱਤਰ ਦੇਵਾਂ, ਕਦੋਂ ਦਿਓਗੇ ਮੰਗ ਪੱਤਰ ਡੀਸੀ ਸਾਹਿਬ ਨੂੰ?
ਇਹਦੇ ਲਈ ਮੈਂ ਸਮਝਦਾ ਵੀ ਡੀਸੀਆਂ ਨੂੰ ਤਾਂ ਮੰਗ ਪੱਤਰ ਦਿੰਦੇ ਰਹੀਦਾ ਤੇ ਬਹੁਤਾ ਕੋਈ ਡੀਸੀਆਂ ਤੋਂ ਆਸ ਜਿਹੜੀ ਕਰਨੀ ਮੈਂ, ਉਹ ਫਿਰ ਗੱਲ ਗਲਤ ਹੋ ਜਾਏਗੀ। ਆਸ ਹੁਣ ਸਿਰਫ ਇੱਥੇ ਹੀ ਹੈ ਵੀ ਲੋਕਾਂ ਨੇ ਹੀ ਇਹ ਮਸਲਾ ਹੱਲ ਕਰਨਾ, ਲੋਕਾਂ ਨੇ ਹੀ ਇਹਦੇ ਖਿਲਾਫ ਡਟਣਾ ਹੈ। ਜਿਹੜੇ ਵੀ ਲੋਕ ਇਹਦੇ ਸਾਥ ਦੇਣਗੇ ਦੋਹਾਂ ਬਿਮਾਰੀਆਂ ਨੂੰ ਦੂਰ ਕਰਨ ਲਈ, ਉਹਨਾਂ ਦੇ ਨਾਲ ਭਾਈ ਲਾਲੋ ਲੋਕ ਮੰਚ ਪੰਜਾਬ ਜਿਹੜਾ ਉਹ ਡਟ ਕੇ ਖੜੇਗਾ।